ਫਗਵਾੜਾ ਨਜ਼ਦੀਕ ਪਿੰਡ ਰਾਮਪੁਰ ਖਲਿਆਣ ਵਿਖੇ ਦੋ ਕਾਰਾਂ ਦੀ ਟੱਕਰ ਹੋਣ ਦੀ ਸੂਚਨਾ ਮਿਲੀ ਹੈ। ਇਹ ਟੱਕਰ ਇੰਡੀਕਾ ਕਾਰ ਅਤੇ ਜੈਗੁਆਰ ਕਾਰ ਦਰਮਿਆਨ ਹੋਈ ਹੈ। ਇਸ ਹਾਦਸੇ ਵਿੱਚ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਹੀ ਦੋਵੇਂ ਗੱਡੀਆਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਮਨਜੀਤ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਪਿੰਡ ਨਰੂੜ ਨੇ ਦੱਸਿਆ ਕਿ ਉਹ ਜਦੋਂ ਪਿੰਡ ਨਰੂੜ ਤੋਂ ਆਪਣੀ ਇੰਡੀਕਾ ਕਾਰ ਵਿੱਚ ਫਗਵਾੜਾ ਵਾਲੀ ਸਾਈਡ ਜਾ ਰਿਹਾ ਸੀ ਤਾਂ ਪਿੰਡ ਰਾਮਪੁਰ ਖਲਿਆਣ ਨਜ਼ਦੀਕ ਸਾਹਮਣੇ ਤੋਂ ਆ ਰਹੀ ਜੈਗੁਆਰ ਕਾਰ ਨੇ ਉਸ ਦੀ ਕਾਰ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਉਹਨਾਂ ਦੀ ਗੱਡੀ ਦਾ ਟਾਇਰ ਫਟ ਗਿਆ ਤੇ ਰਿਮ ਟੁੱਟ ਗਿਆ, ਜਿਸ ਤੋਂ ਬਾਅਦ ਟਾਇਰ ਫਟਣ ਦੀ ਆਵਾਜ਼ ਸੁਣ ਆਲੇ ਦੁਆਲੇ ਦੇ ਲੋਕ ਇਕੱਠੇ ਹੋ ਗਏ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਅ, ਕਿਹੜਾ ਪਿੰਡ ਹੈ ਜੀ?
ਨਰ- ਨਰੂੜ ਪਿੰਡ ਹੈ ਜੀ।
ਅ, ਕੀ ਮਾਮਲਾ ਹੈ? ਇੱਥੇ ਗੱਡੀਆਂ ਖੜੀਆਂ ਆ, ਕੀ ਕਾਰਨ ਆ ਜੀ?
ਜਦੋਂ ਮੈਂ ਸਵੇਰੇ ਆਪਣੇ ਕੰਮ ਤੇ ਜਾ ਰਿਹਾ ਸੀਗਾ ਜੀ, ਤੇ ਇਹ ਜਿਹੜਾ ਦੂਸਰੀ ਗੱਡੀ ਵਾਲਾ ਆ ਮੋੜ ਤੋਂ ਥੋੜਾ ਤੇਜ਼ ਸੀਗਾ, ਇਹਨੂੰ ਪਤਾ ਨਹੀਂ ਲੱਗਾ ਤੇ ਮੇਰੇ ਵਾਲੀ ਸਾਈਡ ਦੇ ਵਿੱਚ ਆ ਕੇ ਮੇਰੇ ਤੋਂ ਉੱਤੇ ਵੱਜ ਗਿਆ।
ਜੀ। ਜੀ। ਇਹ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਜੀ ਇਹ?
ਇਹ ਖਲਿਆਣ ਪਿੰਡ ਤੋਂ ਥੋੜਾ ਜਿਹਾ ਅੱਗੇ ਨੂੰ ਹੋਇਆ ਹੈ, ਜਿੱਥੇ ਪਹਿਲਾਂ ਨਰਸਰੀ ਹੁੰਦੀ ਸੀ ਉੱਥੇ ਹੋਇਆ ਵਾ।
ਠੀਕ ਹੈ ਜੀ। ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਗੱਡੀਆਂ?
ਨੁਕਸਾਨ ਤਾਂ ਦੋਨਾਂ ਗੱਡੀਆਂ ਦੇ ਥੋੜੇ ਜਿਹਾ ਟਾਇਰ ਜਿਹਾ ਟੁੱਟ ਗਏ ਆ।
ਜੀ।
ਮੇਰੀ ਗੱਡੀ ਦਾ ਵੀ ਰਿਮ ਤਾਂ ਟਾਇਰ ਪਾਟ ਗਿਆ, ਉਹਦਾ ਵੀ, ਤੇ ਸੇ- ਸੱਟ ਚੋਟ ਤੋਂ ਬਚਾਇਆ।
ਜੀ। ਸੱਟ ਚੋਟ ਤੋਂ ਬਚਾਇਆ। ਤਾਂ ਕੀ ਕਾਰਨ ਆ, ਧੁੰਦ ਕਾਰਨ ਹੋਇਆ ਜੀ ਇਹ ਐਕਸੀਡੈਂਟ?
ਹਾਂ, ਥੋੜੀ ਧੁੰਦ ਵੀ ਸੀਗੀ, ਥੋੜਾ ਉਹ ਮੋਰਲੇ ਵਾਲਾ ਬੰਦਾ ਓਵਰ ਸਪੀਡ ਸੀਗਾ, ਜਿੱਦਾਂ ਮੋੜ ਤੋਂ ਜਦੋਂ ਉਹ ਟਰਨ ਕੀਤਾ, ਉਸ ਮੋੜ ਤੋਂ ਜਦੋਂ ਅਸੀਂ ਆਈਏ ਇੱਧਰਲੀ ਸਾਈਡ ਤੇ ਦਿਸਦਾ ਨਹੀਂਗਾ ਕੁਛ ਵੀ।
ਹਾਂਜੀ। ਜੀ। ਠੀਕ ਠੀਕ ਠੀਕ। ਤਾਂ ਇਹਦੇ ਇਹਦੇ ਬਾਰੇ ਕਿੱਦਾਂ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ?
ਤੇ ਹਾਂਜੀ ਹਾਂਜੀ, ਪੁਲਿਸ ਨੂੰ ਫੋਨ ਕਰ ਦਿੱਤਾ ਜੀ।
ਜੀ। ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਬਸ ਇਹੀ ਕਰਦੇ ਆ ਵੀ ਚਲੋ ਗੱਡੀਆਂ ਦੇ ਤਾਂ ਨੁਕਸਾਨ ਹੋਈ ਆ, ਵੀ ਬੰਦੇ ਬਚ ਗਏ ਆ, ਵੀ ਫੈਸਲਾ ਜਿਹੜਾ ਆ ਉਹ ਕਰ ਲਿਆ ਜਾਵੇ।
ਜੀ। ਜੀ। ਜੋ ਵੀ ਨੁਕਸਾਨ ਹੈ ਉਹ ਤੁਹਾਨੂੰ ਦਿੱਤਾ ਜਾਵੇ।
ਹਾਂਜੀ ਹਾਂਜੀ, ਜੋ ਨੁਕਸਾਨ ਆ ਉਹ ਦੇ ਦਿੱਤਾ।
ਉਧਰ ਇਸ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਰਾਵਲਪਿੰਡੀ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਦੋਵਾਂ ਗੱਡੀਆਂ ਨੂੰ ਥਾਣੇ ਲਿਆ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਹਾਂਜੀ ਸਰ, ਇੱਥੇ ਗ- ਖਲਿਆਣ ਦੇ ਲਾਗੇ ਇੱਕ ਐਕਸੀਡੈਂਟ ਹੋਇਆ ਸੀਗਾ, ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਮੇਰਾ ਨਾਂ ਹੈਗਾ ਐਸਆਈ ਚਮਕੌਰ ਸਿੰਘ ਜੀ, ਥਾਣਾ ਰਾਵਲਪਿੰਡੀ ਜੀ।
ਜੀ।
ਇੱਥੇ ਇੱਕ ਮੌਕੇ ਤੇ ਆ ਜੀ ਐਕਸੀਡੈਂਟ ਹੋਇਆ ਦੋ ਗੱਡੀਆਂ ਦਾ ਆਪਸ ਵਿੱਚ, ਕੋਈ ਜਾਨੀ ਨੁਕਸਾਨ ਹੋਇਆ ਨਹੀਂ ਜੀ, ਗੱਡੀਆਂ ਦਾ ਨੁਕਸਾਨ ਹੋਇਆ।
ਜੀ।
ਜੋ ਵੀ ਦੋ ਤਰ੍ਹਾਂ ਗੱਡੀਆਂ ਅਸੀਂ ਕਬਜ਼ੇ 'ਚ ਲੈ ਲਈਆਂ, ਜੋ ਵੀ ਬਣਦੀ ਹੋਈ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਇੱਕ ਹੈਗੇ,
ਹਾਂਜੀ ਸਰ, ਇਹ ਪਤਾ ਲੱਗਾ ਜੀ ਕਿਹੜੇ ਕਿਹੜੇ ਪਿੰਡਾਂ ਦੇ ਆ ਜੀ?
ਹਾਂਜੀ, ਇੱਕ ਤਾਂ ਮਨਜੀਤ ਸਿੰਘ ਹੈ, ਸਵਰਨ ਸਿੰਘ ਦਾ ਜੀ, ਨਰੂੜ ਦਾ ਜੀ।
ਜੀ।
ਇੱਕ ਹੈਗਾ ਜੀ ਜਲੰਧਰ ਦਾ ਜੀ, ਹੋਰ ਹੈਗਾ ਰ- ਸੋ- ਸਣੀ ਪੁੱਤਰ ਰਾਜਕੁਮਾਰ ਜੀ, ਸਣੀ ਪੁੱਤਰ ਰਾਜਕੁਮਾਰ ਜਲੰਧਰ ਦਾ ਜੀ।
ਜੀ। ਇਹ ਕਿਹੜੀ ਕਿਹੜੀ ਗੱਡੀ ਆ ਜੀ?
ਇਹ ਗੱਡੀਆਂ ਸਾਰਾ ਨੰਬਰ ਹੈਗੇ ਨੇ ਜੀ, ਇੱਕ ਇੰਡੀਗੋ ਜੀ, ਇੱਕ ਜਗਵਾਰ ਜੀ।
ਜੱਗ ਬਾਰੇ।
ਹਾਂਜੀ।
ਤੇ ਹੁਣ ਮੌਕੇ ਤੇ ਪਹੁੰਚੇ ਹੋ, ਕੀ ਕਾਰਵਾਈ ਹੋਈ ਹੈ ਜੀ?
ਅ, ਕਾਰਵਾਈ ਜੀ ਦੋਏ ਗੱਡੀਆਂ ਉਹ ਕ- ਇਹਨਾਂ ਦਾ ਜੋ ਵੀ ਹੁੰਦਾ ਹੋਇਆ, ਜੋ ਬਣਦੀ ਹੋਈ ਕਾਰਵਾਈ ਕੀਤੀ ਜਾਊਗੀ ਜੀ। ਜਿਹੜੀ ਗੱਡੀ ਇਹਦਾ ਕਸੂਰ ਉਹ 'ਤੇ ਕਾਰਵਾਈ ਕੀਤੀ ਜਾਊਗੀ।